ਦੇਖੋ ਇਹ ਭੈਣ ਦੇ ਕੀ ਹਾਲਾਤ ਸੀ ਜਦੋਂ ਲੈ ਕੇ ਆਏ ਸੀ। ਜਦੋਂ ਘਰੇ ਗਏ, ਹਾਕੀ ਲੈ ਕੇ ਸਾਨੂੰ ਮਾਰਨ ਪੈ ਗਈ ਇਹ ਭੈਣ। ਨਾ ਮਾਰ, ਚੱਲ ਮੈਂ ਬਾਹਰ ਚਲੇ ਜਾਣਾ, ਮਾਰੀ ਨਾ, ਮਾਰੀ ਨਾ। ਅਸੀਂ ਤੇਰੇ ਭਰਾ ਵਾਂ। ਐ ਜੇ ਭੈਣ।
ਦੁਸ਼ਮਣ ਆ, ਦੁਸ਼ਮਣ ਤੂੰ। ਤੇਰੀ ਹਿੰਮਤ ਕਿੱਦਾਂ ਹੋਈ?
ਭੈਣ ਸਰਕਾਰੀ ਜੌਬ ਕਰਦੇ ਸੀ Education dept. ਦੇ ਵਿੱਚ, ਚੰਡੀਗੜ੍ਹ 17 ਸੈਕਟਰ ਦੇ ਵਿੱਚ। ਬਸ ਥੋੜੇ ਅਪਸੈਟ ਹੋ ਗਏ। ਉਹ ਅਪਸੈਟ ਹੋਣ ਤੇ ਪਰਿਵਾਰ ਨੇ ਇਸ ਗੱਲ ਨੂੰ ਸਮਝਿਆ ਨਹੀਂ, ਖਹਿੜਾ ਛਡਾ ਲਿਆ, ਪੇਕਿਆਂ ਵੱਲੋਂ ਵੀ ਤੇ ਸਹੁਰਿਆਂ ਵੱਲੋਂ। ਤੂੰ ਸਾਨੂੰ ਇੱਕ ਵਾਰੀ ਡਿਕਲੇਅਰ ਕਰ ਦੇ।
ਤੇ ਅਸੀਂ ਕੀ ਕਰੀਏ?
ਡਿਕਲੇਅਰ ਕਰਾ ਦੇ।
ਨਹੀਂ, ਤੈਨੂੰ ਦਫ਼ਤਰ ਦਾ ਨਹੀਂ ਪਤਾ।
ਹੁਣ ਤੂੰ ਚੱਪਲਾਂ ਹੁਣ ਤੂੰ ਚੱਪਲਾਂ ਮਾਰਨੀਆਂ ਭਰਾ ਦੇ।
ਮੈਂ ਤੇ ਦਫ਼ਤਰ
ਕੱਪੜੇ ਉਤਾਰ ਕੇ ਸੜਕਾਂ ਤੇ ਤੁਰੀ ਫਿਰਦੀ, ਕੱਪੜੇ ਲਾਹ ਦਿੰਦੀ ਬਿਲਕੁਲ। ਅੱਜ ਸਤਵੰਤ ਕੌਰ ਭੈਣ ਬਿਲਕੁਲ ਠੀਕ ਆ, ਸਾਡੇ ਨਾਲ ਸੇਵਾ ਕਰਵਾਉਣ ਲੱਗ ਗਏ ਆ, ਪ੍ਰੋਪਰ ਠੀਕ ਹੋ ਗਏ, 100% ਠੀਕ ਹੋ ਗਏ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਸਤਵੰਤ ਕੌਰ ਨਈਅਰ ਭੈਣ ਦੀ ਜਿਹੜੀ ਸਾਂਝ ਤੁਹਾਡੇ ਨਾਲ ਪਾਉਣ ਲੱਗੇ ਆ। ਪਹਿਲਾਂ ਦੇਖੋ ਇਹ ਭੈਣ ਦੇ ਕੀ ਹਾਲਾਤ ਸੀ ਜਦੋਂ ਲੈ ਕੇ ਆਏ ਸੀ। ਅਸੀਂ ਹਾਊਸ ਨੰਬਰ 647, ਫੇਸ 9, ਸੈਕਟਰ 62, ਮੋਹਾਲੀ ਤੋਂ ਲੈ ਕੇ ਆਏ ਸੀ ਭੈਣ ਨੂੰ, SAS ਨਗਰ ਤੋਂ। ਜਦੋਂ ਘਰੇ ਗਏ, ਹਾਕੀ ਲੈ ਕੇ ਸਾਨੂੰ ਮਾਰਨ ਪੈ ਗਈ ਇਹ ਭੈਣ। ਭੈਣ ਸਰਕਾਰੀ ਜੌਬ ਕਰਦੇ ਸੀ Education dept. ਦੇ ਵਿੱਚ, ਚੰਡੀਗੜ੍ਹ 17 ਸੈਕਟਰ ਦੇ ਵਿੱਚ। DPI department ਆ ਕੋਈ, ਉਹਦੇ ਵਿੱਚ ਪੀਏ ਸੀ ਭੈਣ। ਭੈਣ ਦੀ ਮੈਰਿਜ ਆ ਜਿਹੜੀ ਯਾਦਵਿੰਦਰ ਸਿੰਘ ਨਈਅਰ ਦੇ ਨਾਲ ਹੋਈ, ਨਈਅਰ ਪਰਿਵਾਰ ਦੇ ਵਿੱਚ। ਇੱਕ ਬੇਟਾ ਵੀ ਆ ਰਾਹੁਲ ਨਈਅਰ। ਬਸ ਕੁਝ ਹਾਲਾਤ ਜਿਵੇਂ ਤੁਹਾਨੂੰ ਅੱਗੇ ਵੀ ਅਕਸਰ ਅਸੀਂ ਆਪਣੀਆਂ ਵੀਡੀਓ ਰਾਹੀਂ ਦੱਸਦੇ ਹਾਂ ਵੀ ਜਦੋਂ ਇਨਸਾਨ ਦੇ ਵਕਤ ਮਾੜਾ ਚੱਲਦਾ, ਹਾਲਾਤ ਬਦਲ ਜਾਂਦੇ ਆ, ਹਾਲਾਤ ਦੇ ਨਾਲ ਸਾਰੇ ਆਪਣੇ ਵੀ ਬਦਲ ਜਾਂਦੇ ਆ। ਇਸ ਭੈਣ ਦੀ ਆਪਣੀ ਕੋਠੀ ਆ ਇੱਥੇ ਮੋਹਾਲੀ ਦੇ ਵਿੱਚ। ਵਿਆਹ ਹੋਇਆ ਹੋਇਆ ਸੀ, ਬੱਚਾ ਵੀ ਸੀ, ਵਧੀਆ ਜੌਬ ਸੀ। ਬਸ ਥੋੜੇ ਅਪਸੈਟ ਹੋ ਗਏ। ਉਹ ਅਪਸੈਟ ਹੋਣ ਤੇ ਪਰਿਵਾਰ ਨੇ ਇਸ ਗੱਲ ਨੂੰ ਸਮਝਿਆ ਨਹੀਂ, ਖਹਿੜਾ ਛਡਾ ਲਿਆ, ਪੇਕਿਆਂ ਵੱਲੋਂ ਵੀ ਤੇ ਸਹੁਰਿਆਂ ਵੱਲੋਂ ਵੀ। ਤੇ ਆਪਣੀ ਧੀ ਨੂੰ ਮਾਂ ਕਿੱਥੇ ਛੱਡ ਸਕਦੀ ਹੈ? ਤਾਂ ਫਿਰ ਮਾਂ ਨਾਲ ਰਹਿਣ ਲੱਗ ਗਈ ਆਪਣੀ ਧੀ ਦੇ। ਤਾਂ ਇੱਕ ਦਿਨ ਬਜ਼ੁਰਗ ਸੀ, ਮਾਂ ਵੀ ਇਸ ਦੁਨੀਆ ਤੋਂ ਚੱਲ ਵਸੀ। ਤਾਂ ਹੁਣ ਪਿਛਲੇ ਕਈ ਸਾਲਾਂ ਤੋਂ ਇਹ ਭੈਣ ਇਕੱਲੀ ਹੋਈ ਮੋਹਾਲੀ 62 ਸੈਕਟਰ ਦੇ ਵਿੱਚ ਆਪਣੇ ਘਰ ਦੇ ਵਿੱਚ 9 ਫੇਸ ਦੇ ਵਿੱਚ ਬੈਠੀ। ਘਰ ਦੇ ਹਾਲਾਤ ਦੇਖੋ ਕੀ ਸੀ, ਨਰਕ ਕੱਟ ਰਹੀ ਸੀ ਭੈਣ। ਕੱਪੜੇ ਉਤਾਰ ਕੇ ਸੜਕਾਂ ਤੇ ਤੁਰੀ ਫਿਰਦੀ, ਕੱਪੜੇ ਲਾਹ ਦਿੰਦੀ ਬਿਲਕੁਲ। ਤੇ ਜੇ ਕੋਈ ਰੋਕਦਾ, ਜੇ ਕੋਈ ਟੋਕਦਾ ਤਾਂ ਉਹਨੂੰ ਮਾਰਨ ਪੈਂਦੀ, aggressive ਸੀ, ਗੁੱਸਾ ਕਰਦੀ। ਰਿਸ਼ਤੇਦਾਰ ਭੈਣ ਭਰਾਵਾਂ ਨੇ ਆਪਣਾ ਫਰਜ਼ ਨਹੀਂ ਨਿਭਾਇਆ ਜਿਵੇਂ ਨਿਭਾਉਣਾ ਚਾਹੀਦਾ ਸੀ, ਫਾਰਮੈਲਿਟੀ ਕਰਕੇ ਹਟ ਗਏ। ਕਾਗਜ਼ ਪੱਤਰ ਸਭ ਕੁਝ ਆਪਣੇ ਕੰਟਰੋਲ 'ਚ ਕਰ ਲਿਆ, ਘਰ ਦਾ ਸਮਾਨ, ਪੈਸਾ ਧੇਲਾ, ਸੋਨਾ, ਪਰ ਇਸ ਭੈਣ ਨੂੰ ਦੁਬਾਰਾ ਫੇਰ ਸੜਕਾਂ ਤੇ ਰੁਲਣ ਲਈ ਛੱਡ ਦਿੱਤਾ ਗਿਆ। ਭਰਾ ਆਪਣੀ ਫੈਮਿਲੀ ਦੇ ਨਾਲ ਇੱਕ ਵਾਰੀ ਮਿਲ ਕੇ ਗਿਆ। ਜਿੱਦਣ ਦੀ ਇਹ ਭੈਣ ਆਈ ਆ ਸਾਡੇ ਕੋਲੇ, 9 ਮਹੀਨੇ ਹੋ ਗਏ ਆਈ ਨੂੰ। ਗੱਲ ਸਤਵੰਤ ਕੌਰ ਦੀ ਨਹੀਂ ਗੱਲ, ਸਤਵੰਤ ਕੌਰ ਵਰਗੀਆਂ ਹੋਰ ਬਹੁਤ ਸਾਰੀਆਂ ਭੈਣਾਂ ਜਾਂ ਵੀਰਾਂ ਦੀ ਆ, ਜਿਹੜੇ ਕਿਸੇ ਵਜ੍ਹਾ ਕਰਕੇ ਮੈਂਟਲੀ ਅਪਸੈਟ ਹੋ ਜਾਂਦੇ ਨੇ ਜਾਂ ਕਿਸੇ ਹੋਰ ਕਾਰਨ ਫਿਜ਼ੀਕਲੀ ਡਿਸੇਬਲ ਹੋ ਜਾਂਦੇ ਨੇ ਜਾਂ ਕੋਈ ਹੋਰ ਗੱਲ ਹੋ ਜਾਂਦੀ ਆ, ਤਾਂ ਉਹਨਾਂ ਨੂੰ ਸੰਭਾਲਣ ਦਾ ਟਾਈਮ ਹੈ ਨਹੀਂ ਅੱਜ ਉਹਨਾਂ ਦੇ ਆਪਣਿਆਂ ਕੋਲੇ। ਪਰ ਜਦੋਂ ਉਹ ਚੱਲ ਵਸਦੇ ਨੇ ਤੇ ਉਹਨਾਂ ਦਾ ਪੈਸਾ ਪ੍ਰਾਪਰਟੀ ਸੰਭਾਲਣ ਦੀ ਲਈ ਉਹ ਆਪਣੇ ਆਪ ਨੂੰ ਉਹਨਾਂ ਦੇ ਵਾਰਸ ਕਹਾਉਂਦੇ ਨੇ। ਇਸੇ ਤਰ੍ਹਾਂ ਹੀ ਕੁਝ ਸਤਵੰਤ ਕੌਰ ਭੈਣ ਨਾਲ ਵੀ ਸਾਡੀ ਬੇਨਤੀ ਆ, ਸਾਡੇ supneya da ghar ਦੀ ਮਨੁੱਖਤਾ ਦੀ ਸੇਵਾ ਪਰਿਵਾਰ ਦੀ ਟੀਮ ਦੀ ਇਹ ਪਹਿਲੇ ਦਿਨ ਤੋਂ ਇੱਕ ਸੋਚ ਆ ਵੀ ਅਸੀਂ ਕਿਸੇ ਦੀ ਪ੍ਰਾਪਰਟੀ ਕਲੇਮ ਨਹੀਂ ਕਰਨੀ। ਭੈਣ ਨੂੰ ਵੀ ਲੈ ਕੇ ਆਏ ਆ, ਘਰ ਜਿੰਦਾ ਲਾਤਾ ਸੀ ਤੇ ਇਹਦੇ ਭਰਾ ਨੇ ਆ ਕੇ ਭੈਣ ਦੇ ਨੇ ਜ਼ਿੰਮੇਵਾਰੀ ਸਾਂਭ ਲਈ ਸੀ, ਉਹਦੇ ਹੱਥ 'ਚ ਆ ਸਭ ਕੁਝ। ਪਰ ਇੱਕ ਉਹ ਜ਼ਿੰਮੇਵਾਰੀ ਜਿਹੜੀ ਉਸ ਦਿਨ ਭਰਾ ਜਿੱਦਣ ਮਿਲਣ ਆਇਆ ਸੀ, ਮੈਂ ਬੇਨਤੀ ਕੀਤੀ ਸੀ ਵੀ ਵੀਰੇ ਹਰ 15 ਦਿਨਾਂ ਬਾਅਦ ਜਾਂ ਮਹੀਨੇ ਬਾਅਦ ਤੁਸੀਂ ਇਹਨੂੰ ਮਿਲ ਕੇ ਜਾਣਾ, ਉਹ ਨਹੀਂ ਉਹ ਪੂਰੀ ਕਰ ਸਕੇ। ਅੱਜ ਸਤਵੰਤ ਕੌਰ ਭੈਣ ਬਿਲਕੁਲ ਠੀਕ ਆ, ਸਾਡੇ ਨਾਲ ਸੇਵਾ ਕਰਵਾਉਣ ਲੱਗ ਗਏ ਆ, ਪ੍ਰੋਪਰ ਠੀਕ ਹੋ ਗਏ, 100% ਠੀਕ ਹੋ ਗਏ। ਇੱਕ ਤਾਂ ਹੁੰਦਾ 90%, 100% ਠੀਕ ਹੋ ਗਏ ਲਗਭਗ। ਪਰ ਆਪਣਿਆਂ ਦਾ ਸਾਥ ਹੈ ਜਿਹੜਾ, ਕਿਤੇ ਨਾ ਕਿਤੇ ਉਹ ਕਮੀ ਹੈ ਜਿਹੜੀ ਉਹ ਅਸੀਂ ਪੂਰੀ ਨਹੀਂ ਕਰ ਪਾਉਂਦੇ। ਤੇ ਸਤਵੰਤ ਕੌਰ ਭੈਣ ਦੇ ਪਰਿਵਾਰਕ ਮੈਂਬਰਾਂ ਨੂੰ ਬੇਨਤੀ ਹੈ ਭਾਈ, ਉਹ ਕਮੀ ਤੁਸੀਂ ਹੀ ਪੂਰੀ ਕਰ ਸਕਦੇ ਹੋ। ਜੇ ਕੋਈ ਲੋਕ ਜਾਂ ਕੋਈ ਇਲਜ਼ਾਮ ਵੀ ਲਾਉਂਦਾ ਵੀ ਤੁਸੀਂ ਘਰ ਸਾਂਭਣ ਨੂੰ ਫਿਰਦੇ ਹੋ, ਇੰਨਾ ਸੋਹਣਾ ਸਾਂਭ ਲਿਆ, ਉਸ ਇਲਜ਼ਾਮ ਨੂੰ ਤੁਸੀਂ ਮਿਟਾ ਸਕਦੇ ਹੋ ਇਸ ਭੈਣ ਦਾ ਸਾਥ ਦੇ ਕੇ ਆਪਣੀ। ਤੁਸੀਂ ਸੋਚ ਕੇ ਦੇਖੋ, ਜਦੋਂ ਐਡੀ ਲੰਬੀ ਲੰਜੀ ਸਿਆਣੀ ਪੜ੍ਹੀ ਲਿਖੀ ਕੁੜੀ ਜਿਹੜੀ ਸਰਕਾਰੀ ਜੌਬ ਕਰਦੀ ਹੋਵੇ, ਚੰਗੀ ਪੋਸਟ ਤੇ ਰਹੀ ਹੋਵੇ, ਉਹ ਆਪਣੇ ਤਨ ਦੇ ਕੱਪੜੇ ਉਤਾਰ ਕੇ ਸੜਕਾਂ ਤੇ ਘੁੰਮ ਰਹੀ ਹੋਵੇ, ਉਹਦੇ ਘਰ ਦੇ ਵਿੱਚ ਐਸੇ ਹਾਲਾਤ ਹੋਣ ਵੀ ਕੋਈ ਕੌਲੀ, ਗਲਾਸ, ਕੋਈ ਭਾਂਡਾ, ਠੀਕਰ ਕੁਛ ਵੀ ਨਾ, ਐਡੇ ਪੌਸ਼ ਇਲਾਕੇ ਦੇ ਵਿੱਚ ਰਹਿ ਰਹੀ ਆ, ਹੱਥੀਂ ਕਮਾਈ ਕਰਕੇ ਮਿਹਨਤ ਕਰਕੇ ਘਰ-ਬਾਰ ਬਣਾਇਆ ਆਪਦਾ, ਤੇ ਅੱਜ ਉਹਨੂੰ ਲੋਕ ਕੁੱਟ ਰਹੇ ਆ। ਇੱਕ ਵਾਰ ਉੱਥੇ ਦੱਸਣ ਮਹੱਲੇ ਵਾਲੇ ਵੀ ਇੰਨਾ ਕੁੱਟਿਆ ਇਹਨੂੰ ਪੁਲਿਸ ਨੇ ਜਾਂ ਮਹੱਲੇ ਵਾਲਿਆਂ ਨੇ, ਹੋਰ ਲੋਕਾਂ ਨੇ ਵੀ, ਵੀ ਇਹਦਾ ਮੂੰਹ ਸਿਰ ਸਜਾਤਾ ਵਿਚਾਰੀ ਦਾ ਕੁੱਟ ਕੁੱਟ। ਮਤਲਬ ਲੋਕ ਕਮਲੇ ਆ, ਸਮਝਦੇ ਨਹੀਂ ਇਸ ਗੱਲ ਨੂੰ ਵੀ ਇਹ ਦਿਮਾਗੀ ਤੌਰ ਤੇ ਪਰੇਸ਼ਾਨ ਆ ਵਿਚਾਰੀ। ਜਿਹਨੇ ਕੁੱਤੇ ਦੇ ਵੀ ਸੋਟੀ ਨਹੀਂ ਮਾਰੀ ਹੁੰਦੀ, ਇਸ ਤਰ੍ਹਾਂ ਦੇ ਇਨਸਾਨ ਦੇ ਉਹ ਵੀ ਮਾਰਦਾ। ਸਾਨੂੰ ਸੋਚਣਾ ਪੈਣਾ, ਸਾਨੂੰ ਸਮਝਣਾ ਪੈਣਾ, ਸਾਨੂੰ ਇੰਨੀ ਕੁ ਸਮਝ ਲੈਣੀ ਪੈਣੀ ਆ ਵੀ ਇਸ ਤਰ੍ਹਾਂ ਦੇ ਹਾਲਾਤਾਂ 'ਚ ਜੇ ਕੋਈ ਸਾਨੂੰ ਮਿਲਦਾ ਤੇ ਅਸੀਂ ਉੱਥੇ ਕਰੀਏ ਕੀ ਤੇ ਕਿਵੇਂ ਕਰੀਏ। ਤੇ ਪ੍ਰਸ਼ਾਸਨ ਨੂੰ ਵੀ ਇਹ ਚੀਜ਼ ਸਮਝਣੀ ਪੈਣੀ ਆ, ਜੇ ਇੱਕ ਪਾਸੇ ਮੁਹੱਲੇ ਦੇ 10 ਬੰਦੇ ਖੜੇ ਆ ਤੇ ਇਦਾਂ ਦੇ ਕਿਸੇ ਮੰਦਬੁੱਧੀ ਨੂੰ ਜਾਂ ਦਿਮਾਗੀ ਤੌਰ ਤੇ ਅਪਸੈਟ ਹੋਏ ਇਨਸਾਨ ਨਾਲ ਤੁਸੀਂ ਜ਼ਿਆਦਤੀ ਨਹੀਂ ਕਰ ਸਕਦੇ। ਚਲੋ ਜੋ ਭਾਵੇ ਕਰਤਾਰ ਨੂੰ। ਹੁਣ ਇਹ ਭੈਣ ਸਾਡੇ ਪਰਿਵਾਰ ਦੀ ਮੈਂਬਰ ਆ, ਸਾਡੀ ਭੈਣ ਆ, ਮੇਰੇ ਤੋਂ ਭੈਣ 8 ਸਾਲ ਵੱਡੀ ਆ। ਇਹਦਾ ਬਰਥ ਆ ਜਿਹੜਾ ਭੈਣ ਦਾ 1968 ਦਾ ਵਾ ਤੇ ਮੇਰਾ 76 ਦਾ ਵਾ। ਸਾਡੀ ਇਹ ਵੱਡੀ ਭੈਣ ਸਾਡੇ ਨਾਲ ਹੁਣ ਸੇਵਾ ਕਰਵਾਉਂਦੀ ਆ। ਪੁਸ਼ਪਿੰਦਰ ਕੌਰ ਭੈਣ ਦਾ ਧੰਨਵਾਦ ਆ, ਵਾਈਫ ਆਫ ਗੁਰਨਾਮ ਸਿੰਘ, ਤੇ ਇੱਕ ਇੰਦਰਜੀਤ ਸਿੰਘ ਜੀ ਦਾ, ਸਨ ਆਫ ਸਾਧੂ ਸਿੰਘ, ਜਿਨ੍ਹਾਂ ਨੇ ਸਾਨੂੰ ਦੱਸਿਆ ਸੀ ਉਸ ਟਾਈਮ, ਜਿਹਦੇ ਕਰਕੇ ਅਸੀਂ ਭੈਣ ਦੀ ਸੇਵਾ ਕਰ ਸਕੇ। ਭੈਣ ਸਤਵੰਤ ਕੌਰ ਦੇ ਮਾਤਾ ਸਵਰਗਵਾਸੀ ਅਜਮੇਰ ਕੌਰ, ਪਿਤਾ ਸਵਰਗਵਾਸੀ ਸਰਦਾਰ ਸਿੰਘ, ਜਿਨ੍ਹਾਂ ਦੀ ਸਪੇਅਰ ਪਾਰਟ ਦੀ ਦੁਕਾਨ ਸੀ, ਬੜਾ ਵਧੀਆ ਕੰਮਕਾਰ ਸੀ ਕਿਸੇ ਟਾਈਮ, ਪਰ ਜਦੋਂ ਮਾਂ ਪਿਓ ਚਲੇ ਜਾਂਦੇ ਨੇ, ਧੀਆਂ ਨੂੰ ਫਿਰ ਕੌਣ ਪੁੱਛਦਾ ਭਾਈ? ਪੈਸਾ ਪ੍ਰਾਪਰਟੀਆਂ ਸਭ ਪੁੱਤਰਾਂ ਨੂੰ ਦੇ ਦਿੰਨੇ ਆ ਅਸੀਂ, ਧੀਆਂ ਦਾ ਅਸੀਂ ਵਿਆਹ ਕਰਕੇ ਇਕੱਲਾ ਕਹਿ ਦਿੰਨੇ ਆ ਵੀ ਬਲ ਚੱਲ ਸਾਡੀ ਜ਼ਿੰਮੇਵਾਰੀ ਖਤਮ ਹੋ ਗਈ ਹੁਣ। ਤੇ ਜਦੋਂ ਕੋਈ ਫਿਰ ਧੀ ਐਸੇ ਵਕਤ 'ਚ ਪੈ ਜਾਂਦੀ ਆ ਤਾਂ ਉਹਨੂੰ ਸਹੁਰੇ ਵੀ ਛੱਡ ਦਿੰਦੇ ਆ ਤੇ ਭਰਾ ਕਹਿੰਦੇ ਅਸੀਂ ਤਾਂ ਵਿਆਹੀ ਹੋਈ ਆ, ਅਸੀਂ ਕੀ ਕਰੀਏ। ਸੋਚਣਾ ਪੈਣਾ, ਕੁਝ ਚੀਜ਼ਾਂ ਨੂੰ ਬਦਲਣਾ ਪੈਣਾ। ਸੋਚਿਓ ਵੀ, ਬਦਲਿਓ ਵੀ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।